ਤੂੰ ਨਾ ਸੋਚੀਂ ਵੀ ਅੱਗੇ ਲੇਖਾ ਦੇਣਾ ਵਾ, ਤੂੰ ਇੱਥੇ ਦੇ ਰਿਹਾ ਵਾ। ਵੱਡੇ ਵੱਡੇ ਲੀਡਰਾਂ ਦਿੱਤੇ ਆ ਨਾ ਲੇਖੇ, ਵੱਡੇ ਵੱਡੇ ਖਿਤਾਬ ਮਿਲੇ, ਖੋਹੇ ਗਏ ਨਾ ਉਹਨਾਂ ਕੋਲੋਂ, ਜਿਨ੍ਹਾਂ ਨੇ ਖੋਹੇ ਅਗਲਿਆਂ ਲਾਹ ਕੇ ਤਖਤ ਤੋਂ ਮਾਰੇ। ਫਖਰੇ ਕੌਮ ਦੇ ਅਵਾਰਡ ਮਿਲੇ, ਅਗਲੀ ਪੀੜ੍ਹੀ ਨੇ ਲੜਦੇ ਵੀ ਵੇਖੇ, ਭਾਵੇਂ ਉਹ ਗੇਮ ਸੀ ਕੀ ਸੀ ਇਹ ਤੇ ਰੱਬ ਜਾਣੇ, ਸਿਆਸੀ ਲੋਕਾਂ ਦੀਆਂ ਸਿਆਸੀ ਗੱਲਾਂ। ਪਰ ਚੇਤਾ ਰੱਖਿਓ, ਕੁਦਰਤ ਦਾ ਨੇਮ ਹੈ, ਇੱਥੇ ਸਭ ਕੁਝ ਮਿਲਿਆ, ਇੱਥੇ ਸਭ ਕੁਝ। ਮਾਨਸਿਕ ਤੌਰ ਤੇ ਕਿੰਨੇ ਪੀੜਤ ਹੋਏ। ਮੈਂ ਬੇਨਤੀ ਕਰਦਾ ਨਾ, ਕਦੀ ਇਹੋ ਅਕਾਲੀ ਦਲ ਸਿੱਖਾਂ ਦੀ ਇੱਕ ਉਹ ਪੋਲੀਟੀਕਲ ਪਾਰਟੀ ਸੀ, ਤੁਹਾਨੂੰ ਪਤਾ ਪੁਰਾਣੇ ਸਮੇਂ 'ਚ ਅਕਾਲੀ ਅਖਵਾਉਣ 'ਚ ਮਾਣ ਮਹਿਸੂਸ ਕਰਦਾ ਸੀ ਹਰ ਬੰਦਾ। ਬਜ਼ੁਰਗ ਬੈਠੇ ਹੋ, ਪਿੰਡਾਂ 'ਚ ਹਰ ਬੰਦਾ ਆਪਣੇ ਆਪ ਨੂੰ ਕੀ ਕਹਿੰਦਾ ਸੀ, ਮੈਂ ਕੀ ਆ ਭਲਾ? ਅਕਾਲੀ ਹਾਂ। ਜੇ ਕਿਸੇ ਕੋਈ ਕਾਂਗਰਸੀ ਪਰਿਵਾਰ ਦਾ ਕੋਈ ਮੈਂਬਰ ਉਸ ਟੱਬਰ 'ਚ ਵਿਆਹ ਵੀ ਜਾਣਾ ਨਾ, ਉਹਨੇ ਕਹਿਣਾ ਠੀਕ ਹੈ ਜੀ, ਸਾਡਾ ਧੀ ਪੁੱਤ ਤੁਹਾਡੇ ਘਰ ਵਿਆਹਿਆ, ਪਰ ਮੈਂ ਵੋਟ ਪੰਥ ਨੂੰ ਪਾਉਣੀ ਆ। ਵੱਖਰੀ ਗੱਲ ਹੈ, ਇਹ ਪੰਥ ਹੀ ਪੰਥ ਨਹੀਂ ਰਿਹਾ, ਮਖੌਟੇ ਪਾ ਗਿਆ, ਉਹ ਸਾਰੇ ਕਰਮ ਕਰਨ ਲੱਗ ਪਿਆ ਜਿਹੜੀ ਇੱਕ ਅਕਾਲੀ ਦਲ ਦੀ ਵਿਲੱਖਣਤਾ ਸੀ। ਤੇ ਆਪਣੇ ਗੁਨਾਹ ਛੁਪਾਉਣ ਲਈ ਤੁਸੀਂ ਆਪਣੇ ਆਪ ਨੂੰ ਬਦਲਣ ਦੀ ਬਜਾਏ ਤੁਸੀਂ ਜਥੇਦਾਰ ਹੀ ਬਦਲੀ ਜਾਂਦੇ ਜੇ। ਤੁਸੀਂ ਆਪਣੀਆਂ ਗਲਤੀਆਂ ਛੁਪਾਉਣ ਦੀਆਂ ਮਾਰਿਆ, ਤੁਸੀਂ ਆਪਣੀ ਗੁਨਾਹ ਅਜੇ ਵੀ ਬਚ ਸਕਦਾ ਸੀ ਕੁਝ। ਨਵੇਂ ਤੋਂ ਨਵਾਂ ਲਾਉਂਦੇ ਆ, ਨਵੇਂ ਤੋਂ ਨਵਾਂ ਲਾਉਂਦੇ ਆ, ਪੁਰਾਣਾ ਸੁੱਟੀ ਜਾਂਦੇ ਆ। ਜਿਵੇਂ ਨੈਪਕਿਨ ਨਹੀਂ ਹੁੰਦਾ, ਨੈਪਕਿਨ ਨਾਲ ਕੀ ਕਰੀਦਾ ਭਲਾ? ਹੱਥ ਪੂੰਝੀਦਾ, ਮੁੜ ਕੇ ਕਿੱਥੇ ਸੁੱਟੀਦਾ ਭਲਾ? ਡਸਟਬਿਨ 'ਚ। ਜਿੰਨੇ ਵੀ ਕਦੀ ਮਸੰਦ ਸ਼ਬਦ ਬਹੁਤ ਪਵਿੱਤਰ ਸ਼ਬਦ ਸੀ ਗੁਰੂ ਸਾਹਿਬ ਵੇਲੇ। ਮਸੰਦ ਸ਼ਬਦ, ਮਸੰਦ ਜਿਹਦੇ ਨਾਂ ਨਾਲ ਲੱਗਦਾ ਸੀ ਨਾ, ਉਹਦੀ ਰਿਸਪੈਕਟ ਕੀਤੀ ਜਾਂਦੀ ਸੀ ਵੀ ਇਹ ਬਹੁਤ ਨੇਕ ਇਨਸਾਨ ਹੈ, ਬੜਾ ਵਧੀਆ ਇਨਸਾਨ ਹੈ। ਉਹ ਦਸਵੰਧ ਦੀ ਕਮਾਈ ਲੈ ਕੇ ਆਉਂਦਾ ਸੀ, ਗੁਰੂ ਘਰ ਲੈ ਕੇ ਆਉਂਦਾ। ਪਰ ਜਦੋਂ ਦਸਵੰਧ ਵਿਗੜ ਗਏ, ਆਪ ਹੁਦਰੀਆਂ ਕਰਨ ਲੱਗ ਪਏ, ਫਿਰ ਜਿਹਨੂੰ ਮਤਲਬ ਇਹਦਾ ਪੰਜਾਬੀ 'ਚ ਕਹਿ ਲਓ, ਜਿਹਨੂੰ ਗਾਲ ਕੱਢਣੀ ਹੁੰਦੀ ਸੀ ਨਾ, ਉਹਨੂੰ ਕਹਿਣਾ ਤੂੰ ਤੇ ਮਸੰਦ ਆ ਬਈ। ਹੁਣ ਵੀ ਗਾਲ ਹੀ ਆ, ਹੁਣ ਵੀ ਜਿਹੜਾ ਬੰਦਾ ਗਲਤ ਕੰਮ ਆ, ਉਹ ਜਾ ਤੂੰ ਗੁਰੂ ਘਰ ਦਾ ਮਸੰਦ ਵਾ। ਪਰ ਜਦੋਂ ਇਹ ਮਸੰਦ ਪ੍ਰਥਾ ਆਰੰਭ ਹੋਈ ਸੀ, ਉਦੋਂ ਗਾਲ ਨਹੀਂ ਸੀ। ਇੱਦਾਂ ਹੀ ਜਥੇਦਾਰ ਹੈ, ਉਦੋਂ ਪ੍ਰਚਾਰਕ ਸੀ, ਇੱਦਾਂ ਜਥੇਦਾਰ ਸੀ, ਕਦੀ ਕਹਿਣਾ ਇਹ ਜਥੇਦਾਰ ਸਾਡੀ ਕੌਮ ਦਾ। ਅੱਛਾ, ਇੱਕ ਬੰਨੇ ਅਸੀਂ ਅਕਾਲੀ ਫੂਲਾ ਸਿੰਘ ਦੀਆਂ ਉਦਾਹਰਨਾਂ ਦਿੰਦੇ ਹਾਂ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਕੋਰੜੇ ਮਾਰੇ ਗਏ ਵੀ ਤੂੰ ਨਾਚ ਵੇਖ ਕੇ ਆਇਆ ਮੋਰਾਂ ਦਾ, ਤੇ ਉਹਨਾਂ ਦੇ ਮਰਵਾ ਵੀ ਲਏ। ਮੁੜ ਕੇ ਉਹਨੇ ਅਕਾਲੀ ਫੂਲਾ ਸਿੰਘ ਲਾਹਿਆ ਥੋੜ੍ਹਾ। ਇੱਥੇ ਅਗਲੇ ਅਕਾਲੀ ਫੂਲਾ ਸਿੰਘ ਨੂੰ ਘਰ ਨੂੰ ਵੀ ਤੋਰ ਦਿੰਦੇ ਅੱਜ ਦੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਖਵਾਉਣ ਵਾਲੇ। ਚੇਤਾ ਰੱਖਿਓ ਤੁਸੀਂ। ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਅਕਾਲੀ ਦਲ ਪਾਰਟੀ ਮਾੜੀ, ਇਹ ਤੇ ਸਾਡੀ ਸਿਆਸਤ। ਜਦੋਂ ਇਹ ਅਕਾਲੀ ਦਲ 1921 ਜਨਵਰੀ ਦੇ ਮਹੀਨੇ ਵਿੱਚ ਆਰੰਭ ਹੋਇਆ ਸੀ ਅਕਾਲੀ ਦਲ ਪਾਰਟੀ, ਜੋ 1920 ਨਵੰਬਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੀ ਹੈ, ਤੇ ਠੀਕ 2 ਮਹੀਨਿਆਂ ਬਾਅਦ ਇਹ ਅਕਾਲੀ ਦਲ ਜਿਹੜਾ ਹੋਂਦ ਵਿੱਚ ਆਉਂਦਾ। ਇਹਦਾ ਮਤਲਬ ਸੀ ਜੋ ਫੈਸਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਵੇਗੀ, ਅਕਾਲੀ ਦਲ ਉਹਨਾਂ ਫੈਸਲਿਆਂ ਨੂੰ ਲਾਗੂ ਕਰਵਾਏਗਾ। ਪਰ ਅਕਾਲੀ ਦਲ ਸ਼੍ਰੋਮਣੀ ਕਮੇਟੀ ਨੂੰ ਆਪਣੇ ਖਾਈ ਗਿਆ ਤੇ ਆਪਣੇ ਸਵਾਰਥ ਲਈ ਵਰਤਣ ਲੱਗ ਪਿਆ, ਆਪਣੀਆਂ ਕਠਪੁਤਲੀਆਂ ਬਣਾ ਕੇ ਨੱਚਣ ਲੱਗ ਪਿਆ। ਜਿਹੜਾ ਬੰਦਾ ਉਹਨਾਂ ਦੀ ਸਹਿਮਤੀ ਨਾਲ ਜਾਂਦਾ ਸੀ ਉਹਨੂੰ ਸਰੋਪਾ ਦਵਾ ਦੇਣਾ, ਜਿਹੜਾ ਬੰਦਾ ਭਾਵੇਂ ਨੇਕ ਹੀ ਹੋਵੇ ਪਰ ਜੇ ਉਹਨਾਂ ਨਾਲ ਸਹਿਮਤ ਨਹੀਂ ਹੈਗਾ ਉਹਨੂੰ ਉੱਦਾਂ ਤੋਰ ਦੇਣਾ ਉੱਥੋਂ। ਅੱਛਾ, ਵਿੱਚ ਬੈਠੇ ਬੰਦੇ ਜਾਣਦੇ ਵੀ ਆ, ਵਿੱਚ ਬੈਠੇ ਬੰਦੇ ਜਾਣਦੇ ਆ ਵੀ ਇਹ ਇਸ ਪਰਿਵਾਰ ਨੇ ਬਹੁਤ ਵੱਡਾ ਨੁਕਸਾਨ ਕੀਤਾ। ਹੌਲੀ ਹੌਲੀ ਹੁਣ ਬਾਗੀ ਹੋ ਰਹੇ ਆ। ਅੱਛਾ, ਉਦੋਂ ਨਹੀਂ ਬੋਲੇ ਜਦੋਂ ਸੱਤਾ ਸੀ, ਜਦੋਂ ਜਥੇਦਾਰ ਵੀ ਸੀ ਨਾ, ਉਦੋਂ ਨਹੀਂ ਬੋਲੇ। ਬਾਅਦ 'ਚ ਤੁਹਾਡੇ ਵਕਤ ਬੀਤਣ ਤੋਂ ਬਾਅਦ ਤੁਹਾਡਾ ਬੋਲਿਆ ਸੱਚ ਕਿਸ ਅਰਥ ਰਹਿ ਗਿਆ? ਜਦੋਂ ਤੁਸੀਂ ਸੱਚ ਬੋਲੇ, ਸੱਚ ਸੁਣਾਏ ਸੀ ਸੱਚ ਕੀ ਬੇੜਾ, ਵਖਤ ਸਿਰ ਸੱਚ ਬੋਲੋ। ਸਮਾਂ ਲੰਘਣ ਤੋਂ ਬਾਅਦ ਬੋਲਿਆ ਹੋਇਆ ਸੱਚ ਝੂਠ ਨਾਲੋਂ ਵੀ ਜ਼ਿਆਦਾ ਖਤਰਨਾਕ ਹੁੰਦਾ ਹੈ। ਅਗਲਾ ਕਹਿੰਦਾ ਤੇਰੀ ਗੱਲ ਤੇ ਕਿਉਂ ਯਕੀਨ ਕਰਾਂ, ਤੂੰ ਵੀ ਤੇ ਇਸੇ ਰਾਹ ਤੇ ਪਹਿਲਾਂ ਰਿਹਾ ਨਾ, ਤੂੰ ਵੀ ਤੇ ਇਸੇ ਰਾਹ ਤੇ ਪੈਂਦਾ ਰਿਹਾ ਨਾ। ਅਜੇ ਵੀ ਕੌਮ ਜਾਗ ਜਾਏ, ਅਜੇ ਵੀ ਸਮਝ ਆਏ ਕਿ ਉੱਥੇ ਸਾਧ ਪਖੰਡੀਆਂ ਦੇ ਕਬਜ਼ੇ ਨੇ, ਉੱਥੇ ਬਹਿਣ ਵਾਲੇ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਦੀ ਗੱਲ ਨਹੀਂ ਕਰਦੇ। ਉੱਥੇ ਤੁਸੀਂ ਕਮਰਾ ਲੈਣ ਜਾਣਾ ਹੋਵੇ ਤਾਂ ਤੁਹਾਨੂੰ ਕਈ ਵਾਰੀ ਨਹੀਂ ਮਿਲਦਾ, ਤੁਹਾਨੂੰ ਪਤਾ ਹੀ ਹੈ ਤੁਹਾਨੂੰ ਕੀ ਸਿਸਟਮ ਬਣਿਆ ਪਿਆ ਉੱਥੇ। ਜਿਹੜੇ ਅੰਦਰ ਬੈਠੇ ਆ ਉਹ ਆਪ ਦੱਸਦੇ ਆ ਵੀ ਹਾਲਾਤ ਏਡੇ ਖਤਰਨਾਕ ਬਣੇ ਪਏ ਨੇ। ਅਸੀਂ ਹਰ ਸਾਲ ਸਾਕੇ ਨਨਕਾਣੇ ਦੀਆਂ ਗੱਲਾਂ ਕਰਦੇ ਹਾਂ, ਇਸ ਵਕਤ ਵੀ ਇਹਨਾਂ ਮਹੰਤਾਂ ਕੋਲੋਂ ਗੁਰਦੁਆਰੇ ਆਜ਼ਾਦ ਕਰਾਉਣ ਦੀ ਲੋੜ ਹੈ, ਜਿੱਥੇ ਸਿਰਫ ਇੱਕ ਪੰਥ, ਇੱਕ ਗ੍ਰੰਥ, ਇੱਕ ਵਿਚਾਰਧਾਰਾ ਦੀ ਗੱਲ ਹੋ ਸਕੇ। ਤੇ ਉਹ ਇੱਕੋ ਇੱਕ ਤਰੀਕਾ ਵਾ, ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਦੇ ਝੰਡੇ ਹੇਠ ਸਾਰਿਆਂ ਨੂੰ ਆਉਣਾ ਪੈਣਾ ਹੈ। ਜਿਹੜੀਆਂ ਆਪਣੀਆਂ ਆਪਣੀਆਂ ਡਫਲੀਆਂ ਵੱਜ ਰਹੀਆਂ ਚੋਂ ਬਾਹਰ ਨਿਕਲੀਏ, ਗੁਰੂ ਸਿਧਾਂਤ, ਗੁਰੂ ਦੇ ਗਿਆਨ ਦੀ ਗੱਲ ਕੀਤੀ ਜਾਵੇ। ਇੱਥੇ ਤਾਂ ਧਾਰਮਿਕ ਇਲੈਕਸ਼ਨਾਂ ਵਿੱਚ ਵੀ ਨਸ਼ੇ ਵੰਡੇ ਜਾ ਰਹੇ ਤੇ ਪੀਤੇ ਤੇ ਪਿਆਏ ਜਾ ਰਹੇ। ਤੋ ਖੈਰ ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ, ਕਿਤੇ ਕੌਮ ਸਾਡੀ ਜਾਗੇ, ਸਾਨੂੰ ਸਮਝ ਲੱਗੇ, ਉਹ ਇੱਕ ਵਿਧੀ ਵਿਧਾਨ ਹੋਣਾ ਚਾਹੀਦਾ ਕਿਸ ਤਰੀਕੇ ਨਾਲ ਅਕਾਲ ਤਖਤ ਦਾ ਜਥੇਦਾਰ ਲੱਗੇ। ਜਦੋਂ ਲਾਉਣਾ ਉਦੋਂ ਤੇ ਬੜੀ ਪਬਲਿਕ ਵਿੱਚ ਸੰਗਤ ਇਕੱਠੀ ਕੀਤੀ ਜਾਣੀ ਆ, ਤਾਜਪੋਸ਼ੀ ਹੋਣੀ ਆ ਪਬਲਿਕ ਵਿੱਚ। ਜਦੋਂ ਘਰ ਨੂੰ ਤੋਰਨਾ ਉਦੋਂ ਪੁੱਛਣਾ ਨਹੀਂ। ਉਹ ਸੇਮ ਰਿਸ਼ਤੇ ਵਾਲੀ ਗੱਲ ਹੋ ਗਈ, ਜਦੋਂ ਰਿਸ਼ਤਾ ਕੀਤਾ ਜਾਂਦਾ ਉਦੋਂ ਫੁੱਫੜ ਨੂੰ ਵੀ ਮਿਲਣੀ ਵੇਲੇ ਮੁੰਦਰੀ, ਮਾਮੇ ਨੂੰ ਵੀ ਮਿਲਣੀ ਵੇਲੇ ਮੁੰਦਰੀ, ਤੇ ਜਦੋਂ ਤਲਾਕ ਹੋਣਾ ਉਦੋਂ ਮਾਮੇ ਨੂੰ ਪਤਾ ਵੀ ਨਹੀਂ ਹੁੰਦਾ। ਮਾਮਾ ਘਰ ਵਾਲੀ ਨੂੰ ਕਹਿੰਦਾ ਮਾਮੀ ਨੂੰ ਵੀ ਆਪਾਂ ਚੱਲੀਏ ਮੁੰਡੇ ਨੂੰ ਮਿਲ ਆਈਏ, ਉਹਦੀ ਉਹਨਾਂ ਦਾ ਤਲਾਕ ਹੋ ਗਿਆ, ਮੈਨੂੰ ਤੇ ਪਤਾ ਵੀ ਨਹੀਂ ਵੀ ਤੈਨੂੰ ਹੁਣ ਕਾਹਨੂੰ ਸੱਦਣਾ ਅਗਲਿਆਂ ਨੇ, ਤੈਨੂੰ ਤਾਂ ਮਿਲਣੀ ਵੇਲੇ ਸੱਦਣਾ ਸੀ। ਇੱਦਾਂ ਹੀ ਧਾਰਮਿਕ ਥਾਵਾਂ ਤੇ ਐਸਾ ਹੋ ਰਿਹਾ, ਜਦੋਂ ਸੱਦਣਾ ਵਾ ਉਦੋਂ ਐਨ ਮਾਣ ਸਨਮਾਨ ਸੱਭਿਅਤਾ ਵੀ ਬੱਲੇ ਬੱਲੇ ਬੜੀ ਬੱਲੇ ਬੱਲੇ ਹੋਣੀ ਹੈ। ਤੋ ਇਹ ਤੇ ਸੋਚਣਾ ਪੈਣਾ ਜੀ, ਪਾਸੇ ਬੈਠੇ ਹਰ ਸਿੱਖ ਨੂੰ ਸਵੈ ਪੜਚੋਲ ਕਰਨੀ ਪੈਣੀ ਵੀ ਤੁਹਾਡਾ ਧਾਰਮਿਕ ਸਥਾਨਾਂ ਦਾ ਸਿਆਸੀਕਰਨ ਹੋ ਚੁੱਕਾ ਹੈ।
ਉੱਥੇ ਬੈਠੇ ਲੋਕ ਜਿਹੜੀਆਂ ਸਰਕਾਰ ਦੀ ਬੋਲੀ ਬੋਲਣਗੇ ਤੇ ਚੱਲਣਗੇ। ਜਿਵੇਂ ਮਹੰਤਾਂ ਵੇਲੇ ਸੀ, ਅਰੂੜ ਸਿੰਘ ਲਾਇਆ ਅਗਲਿਆਂ ਨੇ, ਜਨਰਲ ਡਾਇਰ ਨੇ 1919 ਵਿੱਚ ਜਲਿਆਂਵਾਲਾ ਸਾਕਾ ਜਦੋਂ ਵਾਪਰਿਆ, ਉਹਦੀ ਅਗਵਾਈ ਸਭ ਕੁਝ ਹੋਇਆ ਤੇ ਦਰਬਾਰ ਸਾਹਿਬ ਤੋਂ ਉਹਨੂੰ ਅਕਾਲ ਤਖਤ ਤੋਂ ਸਰੋਪਾ ਦਿੱਤਾ ਗਿਆ ਅਰੂੜ ਸਿੰਘ ਵੱਲੋਂ ਜਨਰਲ ਡਾਇਰ ਨੂੰ। ਹੁਣ ਸਰੋਪੇ ਦਿੱਤੇ ਜਾਂਦੇ ਆ ਚੰਗੇ ਕੰਮਾਂ ਲਈ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਜਨਰਲ ਡਾਇਰ ਨੇ ਕਿਹੜਾ ਚੰਗਾ ਕੰਮ ਕੀਤਾ ਸੀ। ਪਰ ਸਿੱਖ ਅਜੇ ਤੱਕ ਇਹਨਾਂ ਗੱਲਾਂ ਨੂੰ ਅਸੀਂ ਆਪਣੇ ਅੰਦਰ ਹੀ ਨਹੀਂ ਲਿਜਾ ਸਕੇ, ਨਾ ਅਸੀਂ ਪੜ੍ਹਿਆ, ਸਾਡੇ 'ਚ ਪੜ੍ਹਨ ਲਿਖਣ ਵਾਲੀ ਵਿਚਾਰ ਹੀ ਖਤਮ ਹੋ ਗਈ। ਖੈਰ, ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ ਸੀ, ਸਿਆਣੇ ਬਣੀਏ, ਸੂਝਵਾਨ ਬਣੀਏ। ਜਿਹੜੀ ਗੱਲ ਇੱਥੇ ਗੁਰੂ ਨਾਨਕ ਸਾਹਿਬ ਜੀ ਕਹਿ ਰਹੇ ਆ, ਨਾਨਕ ਜਿਉ ਮਥਨ ਮਧਾਣੀਆਂ ਤਿਉ ਮਥੈ ਧਰਮ ਰਾਏ। ਤੇਰੇ ਅੰਦਰ ਬੈਠਾ ਜਿਹੜਾ ਸੱਚ ਰੂਪੀ ਧਰਮ ਰਾਜ ਹੈ, ਨਾਨਕ ਜੀਵ ਪਾਏ ਕੈ ਲਿਖ ਨਾਵੈ ਧਰਮ ਬਹਾਲਿਆ। ਤੇਰੇ ਅੰਦਰ ਸੱਚ ਰੂਪੀ ਧਰਮਰਾਜ ਬੈਠਾ, ਉੱਥੇ ਅੰਦਰ ਸੱਚਾ ਹੀ ਸੱਚ ਨਿਬੜੇ, ਤੇਰਾ ਨਿਬੇੜਾ ਸੱਚ ਨਾਲ ਹੋਣਾ। ਜੇ ਤੇਰੇ ਅੰਦਰ ਸੱਚ ਹੋਇਆ, ਸੱਚ ਰੂਪੀ ਧਰਮਰਾਜ ਨੇ ਤੇਰੇ ਨਾਲ ਫੈਸਲਾ ਕਰਨਾ। ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੈ। ਮਾੜੇ ਕਰਮ, ਮੰਦ ਕਰਮੀ ਬੰਦੇ ਚੁਣ ਕੇ ਵੱਖਰੇ ਕੀਤੇ ਜਾਂਦੇ ਆ। ਮੰਦ ਕਰਮੀ ਬੰਦੇ ਦੇ ਥੱਲੇ ਭਾਵੇਂ 5 ਇੰਚ ਗੱਦਾ ਮੋਟਾ ਹੋਵੇ, 10 ਇੰਚ ਮੋਟਾ ਗੱਦਾ ਹੋਵੇ, ਉਹਨੂੰ ਨੀਂਦ ਨਹੀਂ ਆਉਂਦੀ, ਪਰੇਸ਼ਾਨ ਹੁੰਦਾ ਹੈ। ਏਸੀ ਰੂਮ 'ਚ ਬੈਠਾ ਵੀ ਤਰੇਲੀਆਂ ਲੈਂਦਾ ਹੈ। ਪਰ ਜਿਹਦੇ ਕਰਮ ਮੰਦੇ ਨਹੀਂ, ਉਹ ਪਰਾਲੀ ਤੇ ਲੰਮਾ ਪੈ ਕੇ ਵੀ ਆਪਣੀ ਨੀਂਦ ਪੂਰੀ ਕਰ ਲੈਂਦਾ ਹੈ। ਉਹ ਸਧਾਰਨ ਘਰ ਵਿੱਚ ਰਹਿ ਕੇ ਵੀ ਸਕੂਨ ਪ੍ਰਾਪਤ ਕਰਦਾ ਹੈ। ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ, ਥਾਂ ਨਾ ਪਾਇਨ ਕੂੜਿਆਰ। ਝੂਠੇ ਬੰਦਿਆਂ ਨੂੰ ਜਗ੍ਹਾ ਮਿਲਦੀ ਨਹੀਂ, ਮੂੰਹ ਕਾਲਾ ਦੋਜ਼ਖ ਚਾਲਿਆ। ਤੇਰੇ ਨਾਏ ਰਤੇ ਸੇ ਜਿਣ ਗਏ, ਜਿਹੜੇ ਤੇਰੇ ਨਾਮ ਨਾਲ ਰਤੇ ਸੀ ਉਹ ਜ਼ਿੰਦਗੀ ਦੀ ਬਾਜੀ ਜਿੱਤ ਗਏ, ਹਾਰ ਗਏ ਸੇ ਠੱਗਣ ਵਾਲੇ ਆ। ਲਿਖ ਨਾਵੇਂ ਧਰਮ ਬਹਾਲਿਆ। ਤੇਰੇ ਅੰਦਰ ਸੱਚ ਰੂਪੀ ਧਰਮਰਾਜ ਬੈਠਾ ਹੈ। ਸ਼ਬਦ ਵੇਖੋ, ਧਰਮਰਾਜ ਹੀ ਵਰਤਿਓ ਮਹਾਰਾਜ ਨੇ, ਪਰ ਮਹਾਰਾਜ ਕਹਿੰਦੇ ਤੇਰੇ ਅੰਦਰ ਬੈਠਾ ਧਰਮਰਾਜ ਸੱਚ ਦੀ ਕਚਹਿਰੀ ਲਾ ਕੇ ਬੈਠਾ ਹੈ। ਤੋ ਇਸ ਕਰਕੇ ਮਹਾਰਾਜ ਕਹਿੰਦੇ ਬਿਖ ਸੰਚੈ ਨਿਤ ਡਰਤਾ ਫਿਰੈ। ਜਿੰਨੀ ਜ਼ਹਿਰ ਇਕੱਠੀ ਕਰੇਗਾ ਉਨਾ ਹੀ ਜ਼ਿੰਦਗੀ 'ਚ ਡਰ ਪੈਦਾ ਹੋਏਗਾ। ਇਸ ਕਰਕੇ ਜੇ ਚਾਹੁੰਦੇ ਆ ਜ਼ਿੰਦਗੀ 'ਚੋਂ ਡਰ ਖਤਮ ਹੋਵੇ ਤੇ ਆਪਣੀ ਜ਼ਿੰਦਗੀ 'ਚੋਂ ਜ਼ਹਿਰ ਤਿਆਗਣ ਵਾਸਤੇ ਤਿਆਰ ਹੋ ਜਾਈਏ ਵੀ ਜ਼ਹਿਰ ਨਹੀਂ ਆਪਣੀ ਜ਼ਿੰਦਗੀ 'ਚ ਇਕੱਠਾ ਕਰਨਾ। ਜ਼ਹਿਰ ਕੀ ਹੈ? ਕਾਮ ਵਾਸ਼ਨਾਵਾਂ, ਕ੍ਰੋਧ, ਲਾਲਚ, ਮਾੜੀਆਂ ਆਦਤਾਂ।